ਹੈਲੋ ਜੀ, ਸਾਰਿਆਂ ਨੂੰ ਤਾਂ ਸਤਿ ਸ੍ਰੀ ਅਕਾਲ ਭਾਈ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਸਾਰੇ ਠੀਕ ਠਾਕ ਹਾਂ। ਤੇ ਹੁਣ ਆਪਾਂ ਚਾਹ ਪੀ ਲਈ ਹੈ, ਤਿੰਨ ਵੱਜ ਗਏ। ਹੁਣ ਕਰਦੇ ਹਾਂ ਆਪਾਂ ਸਬਜ਼ੀ ਦੀ ਤਿਆਰੀ। ਸਬਜ਼ੀਆਂ ਦੀ ਉਦੋਂ ਸੋਚ ਲੱਗ ਜਾਂਦੀ ਹੈ ਵੀ ਕਾਹਦੀ ਬਣਾਈਏ। ਹੈਂ, ਵੱਡੇ ਵੱਡੇ ਜਿਹੇ ਕੱਦੂ ਨੇ, ਉਹ ਤਾਂ ਕੱਚੇ ਹੋਣਗੇ ਇਹ। ਆਹ ਤਾਂ ਬਾਹਲਾ ਹੀ ਕੱਚਾ ਹੋਊਗਾ, ਆਹ ਪੱਕਾ ਹੋਊਗਾ। ਆਪਾਂ ਚੀਰ ਕੇ ਦਿਖਾਉਣਾ ਤੁਹਾਨੂੰ ਵੀ ਕਿਵੇਂ ਨਿਕਲਦਾ। ਫਿਰ ਆਪਾਂ ਗੁੱਦ ਗੁੱਦ ਕੱਢ ਦਾਂਗੇ ਵਿੱਚੋਂ ਤੇ ਛਿੱਲ ਕੇ ਸਮਾਰ ਕੇ ਬਣਾ ਲਾਂਗੇ ਭਾਈ। ਤੇ ਹੋਰ ਦੱਸੋ ਭਾਈ, ਕੀ ਹਾਲ ਚਾਲ ਹੈ? ਲਸਣ ਛਿੱਲ ਲਈਏ ਹੁਣ ਆਪਾਂ। ਲਸਣ ਵੀ ਜਿਹੜਾ ਬੀਜ ਚੋਂ ਮੁੜ ਕੇ ਆਇਆ ਤੀ ਉਹ ਹੈ। ਨਹੀਂ ਹੈ ਭਾਈ। ਤੇ ਦੋ ਜਣੇ ਜਾਂਦੇ ਨੇ ਰਾਹੀ ਤੁਰੇ। ਜਦੋਂ ਰਾਹੀ ਤੁਰੇ ਜਾਂਦੇ ਨੇ, ਇੱਕ ਕਹਿੰਦਾ ਵੀ ਔੜ ਜਿਹੀ ਲੱਗੀ ਆ, ਜਿਵੇਂ ਆਪਣਾ ਪਿੱਛੇ ਸਾਉਣ ਚ ਮੀਂਹ ਨਹੀਂ ਤੀ ਪਿਆ, ਉਹਨੂੰ ਮੀਂਹ ਦੀ ਜ਼ਰੂਰਤ ਤੀ ਭਾਈ। ਕਹਿੰਦਾ ਮੀਂਹ ਨਹੀਂ ਪਿਆ ਯਾਰ। ਉਹ ਕਹਿੰਦਾ ਲੈ ਮੀਂਹ ਦੀ ਵੀ ਵੱਡੀ ਗੱਲ ਆ ਕੋਈ, ਮੀਂਹ ਤਾਂ ਕਹਿੰਦਾ ਜਦੋਂ ਜੀ ਕਰਦਾ ਸੀ ਰੱਬ ਤੋਂ ਉਦੀ ਪਵਾ ਲੈਂਦੇ ਆ। ਕਹਿੰਦਾ ਐ ਕਿਵੇਂ ਹੋ ਸਕਦਾ ਵੀ ਉਹਦੀ ਮੀਂਹ ਪਵਾ ਲੈਣਾ? ਕਹਿੰਦਾ ਪਵਾ ਲੈਣਾ। ਅੜ ਪਏ ਦੋ ਜਣੇ, ਇੱਕ ਕਹਿੰਦਾ ਹੋ ਨਹੀਂ ਸਕਦਾ, ਇੱਕ ਕਹਿੰਦਾ ਮੈਂ ਪਵਾ ਸਕਦਾ ਵੀ ਆਪਦੀ ਮਰਜ਼ੀ ਨਾਲ ਮੈਂ ਰੱਬ ਤੋਂ ਮੀਂਹ ਪਵਾ ਸਕਦਾ। ਕਹਿੰਦਾ ਇਹ ਤਾਂ ਹੋ ਨਹੀਂ ਸਕਦਾ, ਤੇਰੇ ਕੀ ਰੱਬ ਇਕੱਲੇ ਦੇ ਹੱਥ ਹੈ, ਰੱਬ ਤਾਂ ਆਪਦੀ ਮਰਜ਼ੀ ਨਾਲ ਮੀਂਹ ਪਾਊਗਾ ਵੀ ਨਾ। ਕਹਿੰਦਾ ਭਾਈ ਮੈਂ ਤਾਂ ਪਵਾ ਲੈਣਾ। ਕਹਿੰਦਾ ਉਹ ਕਿਵੇਂ ਪਵਾਉਣਾ ਤੂੰ ਮੀਂਹ ਭਾਈ, ਫਿਰ ਮੈਨੂੰ ਵੀ ਦੱਸ ਕਿਵੇਂ ਪਵਾਉਣਾ ਮੀਂਹ? ਕਹਿੰਦਾ ਮੈਂ ਮੀਂਹ ਐ ਪਵਾਉਣਾ, ਕਹਿੰਦਾ ਮੇਰੇ ਕੋਲੇ ਕਹਿੰਦਾ ਐਡਾ ਵੱਡਾ ਢਾਂਗਾ, ਐਡਾ ਵੱਡਾ ਢਾਂਗਾ ਰੱਬ ਨਾਲ ਲੱਗਦਾ। ਕਹਿੰਦਾ ਜਦੋਂ ਕਹਿੰਦਾ ਮੈਨੂੰ ਮੀਂਹ ਦੀ ਲੋੜ ਹੁੰਦੀ ਹੈ, ਮੈਂ ਕਹਿੰਦਾ ਆਪਦੇ ਖੇਤ 'ਚ ਰੱਬ 'ਚ ਗਲੀ ਕੱਢ ਕੇ ਮੀਂਹ ਪਾ ਲੈਣਾ। ਸਮਝ ਲਿਆ ਉਹਨੇ ਤੇ ਰੱਬ ਨੂੰ ਟੱਪ। ਅੱਛਾ, ਦੂਆ ਚੁੱਪ ਕਰ ਗਿਆ। ਉਹ ਕਹਿੰਦਾ ਹੁਣ ਮੈਂ ਇਹਨੂੰ ਕੀ ਮੋੜ ਦੇਵਾਂ? ਉਹ ਕਹਿੰਦਾ ਸਾਡੇ ਮੈਂਸ ਦਾ ਐਡਾ ਵੱਡਾ ਸਿੰਗ ਆ, ਐਡਾ ਵੱਡਾ ਸਿੰਗ ਆ, ਇੱਕ ਦੱਖਣ 'ਚ ਜਾਂਦਾ, ਇੱਕ ਪਹਾੜ 'ਚ ਜਾਂਦਾ। ਢਾਂਗੇ ਵਾਲਾ ਚੁੱਪ ਕਰ ਗਿਆ ਵੀ ਹੁਣ ਇਹਨੂੰ ਉੱਤਰ ਕੀ ਦੇਵਾਂ, ਵੀ ਉੱਤਰ ਇਹਨੂੰ ਭਾਈ ਕੀ ਦੇਵਾਂ, ਹੁਣ ਇਹਨੇ ਵੀ ਮੈਨੂੰ ਸਵਾਲ ਵੱਡਾ ਹੀ ਪਾਤਾ। ਕਹਿੰਦਾ ਐਡਾ ਵੱਡਾ ਸਿੰਗ ਤਾਂ ਹੋ ਨਹੀਂ ਸਕਦਾ। ਕਹਿੰਦਾ ਹੋ ਸਕਦਾ ਭਾਈ, ਐਡਾ ਵੱਡਾ ਸਿੰਗ ਵੀ ਹੋ ਸਕਦਾ। ਇੱਕ ਦੱਖਣ 'ਚ ਜਾਂਦਾ, ਇੱਕ ਪਹਾੜ 'ਚ ਜਾਂਦਾ। ਕਹਿੰਦਾ ਹਾਂ, ਇੱਕ ਦੱਖਣ 'ਚ ਜਾਂਦਾ, ਇੱਕ ਪਹਾੜ 'ਚ ਜਾਂਦਾ। ਇਹ ਗੱਲਾਂ ਹੁੰਦੀਆਂ ਨੇ ਭਾਈ। ਉਹ ਕਹਿੰਦਾ ਫਿਰ ਮੋੜ ਕੇ ਉਹਨੇ ਸੋਚਿਆ ਢਾਂਗੇ ਵਾਲੇ ਨੇ, ਕਹਿੰਦਾ ਫਿਰ ਤੁਸੀਂ ਐਡਾ ਵੱਡਾ ਢਾਂਗਾ, ਆਹ ਐਡਾ ਵੱਡਾ ਸਿੰਗ ਆ, ਇੱਕ ਦੱਖਣ 'ਚ ਜਾਂਦਾ, ਇੱਕ ਪਹਾੜ 'ਚ ਜਾਂਦਾ, ਤੁਹਾਡੀ ਮੈਂਸ ਕਹਿੰਦਾ ਧਰਦੀ ਕਿੱਥੇ ਆ, ਕੁਰਲੀ 'ਚ ਤਾਂ ਟਿਕਦੇ ਨਹੀਂ ਹੋਣੇ। ਉਹ ਫਿਰ ਮੈਂਸ ਦੇ ਸਿੰਗ ਵਾਲਾ ਕਹਿੰਦਾ ਜਿੱਥੇ ਕਹਿੰਦਾ ਤੂੰ ਰੱਬ ਨਾਲ ਜੋੜਿਆ ਹੋਇਆ ਢਾਂਗਾ ਧਰਦਾ, ਉੱਥੇ ਕਹਿੰਦਾ ਮੇਰੀ ਮੈਂਸ ਸਿੰਗ ਧਰ ਲੈਂਦੀ ਹੈ।
ਚੁੱਪ ਹੋ ਗਏ ਦੋਨੇ, ਉਹਦਾ ਸਵਾਲ ਵੀ ਠੀਕ ਤੀ, ਉਹਦਾ ਵੀ ਠੀਕ ਤੀ। ਇਹ ਗੱਲਾਂ ਬਹੁਤ ਸਾਰੀਆਂ ਹੁੰਦੀਆਂ ਨੇ। ਹੁਣ ਆਪਾਂ ਚੀਰਾਂਗੇ ਕੱਦੂ, ਛਿੱਲਦੇ ਹਾਂ ਲਸਣ, ਛਿੱਲਦੇ ਹਾਂ ਗੰਢੇ, ਕਰਦੇ ਹਾਂ ਨਾਲੇ ਗੱਲਾਂ ਬਾਤਾਂ। ਤੇ ਸੋਹਣੀ ਸੋਹਣੀ ਵੀਡੀਓ ਦੇਖਿਆ ਕਰੋ ਭਾਈ, ਸੋਹਣਾ ਸੋਹਣਾ ਕਮੈਂਟ ਕਰਿਆ ਕਰੋ। ਜੀ ਲਾ ਕੇ ਵੀਡੀਓ ਪਾਉਂਦੇ ਅਸੀਂ, ਜੀ ਲਾ ਕੇ ਤੁਸੀਂ ਸਾਰੇ ਮੇਰੇ ਧੀਆਂ ਪੁੱਤ ਦੇਖਿਆ ਕਰੋ ਵੀਡੀਓ ਨੂੰ। ਲਸਣ ਆਪਣਾ ਛਿੱਲਿਆ ਗਿਆ ਤੇ ਲਸਣ ਇਹ ਬੀਚੋਂ ਮੁੜ ਕੇ ਆਇਆ ਤੇ ਪਹਿਲਾਂ ਉਹੀ ਵਰਤ ਲਾਂਗੇ। ਲਾ ਤਾਂ ਹੈ ਤਾਂ ਗੇਤਾ ਹੀ ਆ ਹਲੇ, ਤੇ ਦੇਖੋ ਕਿਹੋ ਜਿਹਾ ਹੁੰਦਾ ਫਿਰ। ਗੰਢੇ ਵੀ ਅਮਨ ਵੱਧ ਹੀ ਚੱਕ ਲਈ, ਕੋਈ ਨਾ ਕਹਿੰਦੀ ਬੀਬੀ ਜਿਹੜੇ ਲੋੜ ਹੋਊ ਮੰਮੀ ਉਹ ਪਾ ਲਈ, ਦੂਜੇ ਮੈਂ ਚੱਕ ਕੇ ਲੈ ਜੂੰਗੀ। ਆਪਾਂ ਤਿਆਰੀ ਕਰ ਦਿੰਦੇ ਹਾਂ ਛਿੱਲ ਕੇ ਜੀ, ਠੀਕ ਆ ਨਾ? ਤੇ ਫਿਰ ਤਾਂ ਚੀਰਾਂਗੇ। ਦੇਖੋ ਹੁਣ ਆਪਾਂ ਦੇਖਦੇ ਹਾਂ, ਕੱਦੂ ਤਾਂ ਕੱਚਾ ਪੈ ਗਈ ਕਰਦ ਤਾਂ ਕਰਦ ਦੇਣਾ। ਹੂੰ ਕੱਚਾ ਜੀ ਲੈ ਨੀ ਤੂੰ ਵਾਲੀ ਸੋਹਣਾ ਤਾਂ ਕੱਚਾ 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 ਹੈ। ਉਹ ਸ਼ੌਂਕ ਨਾਲ ਦੋਏ ਕੱਦੂ ਚੀਰ ਲਾਂਗੇ, ਖੁੱਲੀ ਸਬਜ਼ੀ ਬਣ ਜੂਗੀ ਫਿਰ। ਦੇ ਕੱਚਾ ਵੀ ਬੂ ਭੋਰਾ ਨਹੀਂ ਹੈਗੇ, ਬਹੁਤ ਸੋਹਣਾ ਤਾਂ ਕੱਚਾ ਹੀ ਆ। ਇਹ ਘਰ ਦੇ ਕੱਦੂਆਂ ਦਾ ਇਹੀ ਤਾਂ ਸੁੱਖ ਹੁੰਦਾ, ਕੱਚੇ ਹੁੰਦੇ ਨੇ। ਮੈਨੂੰ ਕਾਟਰ ਜਾਂ ਤਾਂ ਲਿਆ ਦੇ ਪੁੱਤ, ਕਾਟਰ ਲਿਆ ਕੇ ਦਿਓ। ਲਸਣ ਤਾਂ ਇੱਧਰ ਹੈ, ਆਹ ਤਾਂ ਸਿਲਕਾ ਹੈਗਾ। ਕਾਟਰ ਲਿਆ ਕੇ ਦਿਓ। ਆਹ ਪਿਆ ਕਾਟਰ ਇੱਥੇ। ਕੱਟ ਆਪਾਂ ਜੀ ਸਬਜ਼ੀ ਕੱਟ ਕੇ, ਕੱਦੂ ਛਿੱਲ ਕੇ, ਚੀਰ ਕੇ। ਤੇ ਡੈਡੀ ਬਰਨਾਲੇ ਗਿਆ ਹੋਇਆ, ਪਤਾ ਨਹੀਂ ਕਾਹ ਵਜੇ ਆਊਗਾ। ਕੱਖ ਕੰਡਾ ਤਾਂ ਪਾ ਗਿਆ ਸੀ ਉਹ ਮੈਂ ਸਾਨੂੰ। ਸਬਜ਼ੀ ਚੀਰ ਕੇ ਆਪਾਂ ਬੰਨ ਲਾਂਗੇ।
ਤੂੰ ਛਿੱਲ, ਮੈਂ ਇਹਨੇ ਕੱਟ ਲਿਆ।
ਮੈਂ ਤੈਨੂੰ ਛਿੱਲ ਕੇ ਤਾਂ ਦੇ ਦਾਂ। ਇਹਦੇ ਹੂੰ ਛਿੱਲ ਲੇਂਗੀ?
ਨਾ, ਮੈਂ ਛਿੱਲ ਦਿੰਦੀ ਹਾਂ। ਛਿੱਲ।
ਆਹ ਫਾੜੀ ਵਿਚਾਲੋਂ ਚੀਰ ਲੈ, ਛੋਟੀ ਕਰਕੇ ਛਿੱਲ, ਫਾੜੀ ਕਰਕੇ ਛਿੱਲ ਲੈ, ਤਾਂ ਛਿੱਲ ਕੇ ਸਿੱਟ ਦਾਂਗੇ ਫਿਰ ਇੱਕ ਪਾਸੇ, ਗੁੱਦ ਜੀ ਕੱਢ ਦਾਂਗੇ। ਐ ਹੁਣ ਆਹ ਛਿੱਲ ਲੈ ਫਾੜੀ ਨਾਲ, ਵੱਡਾ ਹੱਥ ਚ ਨਹੀਂ ਆਉਂਦਾ ਆਪਣੇ।
ਗੁੱਦ ਸਿੱਟ ਦਾਂਗੇ ਉਸੇ ਦਾ।
ਹਾਂ, ਗੁੱਦ ਕੱਢ ਦਾਂਗੇ ਇਹਦੀ ਵੱਡੇ ਦੀ, ਤੇ ਸਰ ਜੂਗਾ ਤੜਕੇ ਨੂੰ। ਇੱਕ ਅੱਧਾ ਬੰਦਾ ਕੰਮ ਵਾਲਾ ਵੀ ਆ ਜਾਂਦਾ, ਕੋਈ ਭੈਣ ਭਾਈ ਲੈਣ ਵੀ ਆ ਜਾਂਦਾ ਸਬਜ਼ੀ। ਸਾਰੀਆਂ ਗੱਲਾਂ ਹੀ ਹੁੰਦੀਆਂ। ਗੰਢਾ ਘਰ ਦੇ ਕੱਦੂਆਂ ਦਾ ਇਹੀ ਤਾਂ ਸੁੱਖ ਹੁੰਦਾ, ਵਧੀਆ ਹੁੰਦੇ ਨੇ। ਇੱਕ ਥੋੜਾ ਰਹਿੰਦਾ ਸੀ ਫਿਰ। ਲਓ ਜੀ, ਛਿੱਲ ਕੇ ਕੱਦੂ ਕਰ ਲਿਆ ਆਪਾਂ ਤਿਆਰ, ਵਧੀਆ ਵਧੀਆ ਦੇਖ ਸੋਹਣਾ ਸੋਹਣਾ ਹੋ ਗਿਆ। ਹੁਣ ਆਪਾਂ ਇਹਦੀ ਕਟਾਈ ਕਰਦੇ ਹਾਂ। ਕਟਾਈ ਕਰਕੇ ਧਰਾਂਗੇ ਫਿਰ ਸਬਜ਼ੀ। ਲਸਣ ਗੰਢਾ, ਲਸਣ ਛਿੱਲ ਲਿਆ, ਗੰਢੇ ਦੀ ਕਟਾਈ ਕਰ ਲਾਂਗੇ, ਫਿਰ ਤਾਜ਼ੇ ਕੱਦੂ ਦੀ ਤਾਜ਼ੀ ਸਬਜ਼ੀ ਬਣਾਵਾਂਗੇ, ਸਾਰੇ ਰਲ ਕੇ ਖਾਵਾਂਗੇ। ਘਰ ਦਾ ਕੱਦੂ ਬਣਦਾ ਹੀ ਵਧੀਆ ਹੁੰਦਾ।
ਸਾਰਾ ਦਿਨ ਧੰਦੇ ਨੀ ਮੁੱਕਦੇ ਬੁੜੀਆਂ ਦੇ ਤਾਂ। ਹੂੰ ਭਾਂਡੇ ਮਾਂਜ ਲੈ, ਲੀੜੇ ਧੋ ਲੈ, ਸਬਜ਼ੀ ਕੱਟ ਲੈ, ਹੂੰ ਭਾਂਡੇ ਦੇਖ ਲੈ, ਚਾਹ ਵਾਲੇ ਹੋ ਗਏ, ਕਦੇ ਰੋਟੀ ਵਾਲੇ ਹੋ ਗਏ, ਮੱਝਾਂ ਬੰਨਣੀਆਂ, ਗੋਹਾ ਸਿੱਟਣਾ, ਸੰਨੀਆਂ ਰਲਾਉਣੀਆਂ, ਕਿਸੇ ਟਾਈਮ ਕੰਮ ਨਹੀਂ ਮੁੱਕਦਾ। ਇੰਨਾ ਕੰਮ ਹੰਭ ਜਾਂਦੇ ਸਾਰਾ ਦਿਨ ਰਲ ਮਿਲ ਕੇ ਕਰਦੇ ਆ ਜਦੋਂ। ਹੂੰ ਬਹੁਤ ਜ਼ਿਆਦਾ ਕੰਮ ਹੈ ਘਰੇ ਭਾਈ। ਤੇ ਹੁਣ ਤਾਂ ਸਬਜ਼ੀ ਇੱਕ ਡੰਗ ਬਣਦੀ ਆ, ਸਭ ਦੀ ਇੱਕ ਡੰਗ ਬਣਦੀ ਆ ਹੁਣ ਤਾਂ। ਤੇ ਫਰਿੱਜਾਂ 'ਚ ਧਰ ਲੈਂਦਾ ਅਗਲਾ, ਸਵੇਰੇ ਉਹੀ ਖਾ ਲੈਂਦਾ, ਕਿਉਂ ਸਵੇਰੇ ਅੱਡੋ ਅੱਡ ਕੰਮਾਂ ਤੇ ਜਾਣਾ, ਜਵਾਕਾਂ ਨੂੰ ਤਾਜ਼ੀ ਕਰ ਦਿੰਦੇ ਮਾੜੀ ਮੋਟੀ, ਉਹ ਲੈ ਜਾਂਦੇ ਨੇ ਸਕੂਲ 'ਚ, ਝੱਟ ਬਣ ਜਾਂਦੀ ਆ ਗੈਸ ਤੇ, ਤੇ ਘਰੇ ਖਾ ਜਾਂਦੇ ਨੇ। ਫਿਰ ਆਹ ਸਬਜ਼ੀ ਨਾ ਖਾ ਜਾਣਗੇ। ਹੁਣ ਤਾਂ ਛੁੱਟੀਆਂ ਨੇ, ਕਈ ਛੁੱਟੀਆਂ ਹੋ ਗਈਆਂ ਪਤਾ ਨਹੀਂ, ਪੰਜ ਛੇ ਛੁੱਟੀਆਂ ਨੇ ਹੁਣ ਤਾਂ, ਪੰਜ ਛੇ ਛੁੱਟੀਆਂ ਨੇ ਪੰਜ। ਚਲੋ ਵਿਚਾਰਿਆਂ ਦਾ ਦਮ ਆ ਜੂ, ਪੇਪਰ ਹੋ ਗਏ ਇਹਨਾਂ ਦੇ, ਤੇ ਚਾਰ ਦਿਨ ਘਰੇ ਬਹਿ ਕੇ ਪੜ੍ਹ ਲੈਣਗੇ ਮੂਹਰਲੀ ਪੜ੍ਹਾਈ। ਡੇਕ ਪੀਲੀ ਵਾਲੀ ਹੋ ਗਈ ਆਪਣੀ ਤਾਂ, ਪੱਤੇ ਡਿੱਗਣਗੇ ਹੁਣ ਸਾਰੇ। ਅੱਧੇ ਤਾਂ ਬਈ ਖਾਏ ਹੋ ਜਾਂਦੀ ਆ ਪਸ਼ੂਆਂ ਨੂੰ, ਖਾਏ ਨਾਲ ਵੀ ਪੀਲੀ ਹੋ ਜਾਂਦੀ ਆ, ਡੇਕ ਬਿਨਾਂ ਵੀ ਔਖਾ ਹੀ ਹੋ ਜਾਂਦਾ। ਲੈ ਕੱਦੂ ਆਪਾਂ ਚੀਰ ਕੇ ਕਰਤਾ ਤਿਆਰ ਜੀ, ਤੇ ਹੁਣ ਪਿਆਜ਼ ਕੱਟ ਲੈਂਦੇ ਹਾਂ, ਹਰੀ ਮਿਰਚ ਕੱਟ ਲੈਂਦੇ ਹਾਂ। ਬਾਕੀ ਅਮਨ ਦੀ ਬਣਾਉਣ ਦੀ ਤਿਆਰੀ ਰਹਿ ਜੂਗੀ, ਮੇਰਾ ਕੰਮ ਹੋ ਚੁੱਕੂਗਾ, ਮੈਂ ਇੱਧਰਲਾ ਕੰਮ ਕਰੂੰਗੀ। ਫਿਰ ਸਬਜ਼ੀ ਪਾਣੀ ਭਾਈ ਉਹ ਬਣਾ ਲੂਗੀ। ਤੇ ਹਰੀਆਂ ਮਿਰਚਾਂ ਕੱਟ ਚੀਰ ਦਿੰਦੇ ਆਪਾਂ, ਛਿੱਲ ਦਿੰਦੇ ਹਾਂ, ਗ੍ਰਾਈਂਡ ਕਰ ਲੂ ਮਸਾਲਾ। ਆਦਾ ਵੀ ਪਾ ਲਾਂਗੇ ਥੋੜਾ ਜਿਹਾ, ਆਦੇ ਦੀ ਲੋੜ ਤਾਂ ਹੁੰਦੀ ਨਹੀਂ ਇਹ ਚ ਪਾਉਣ ਦੀ, ਕੱਦੂ ਚ ਥੋੜਾ ਜਿਹਾ ਪਾ ਲਾਂਗੇ। ਫਿਰ ਤਰਸੇਮ ਕਹਿ ਵੀ ਪਾਇਆ ਨਹੀਂ। ਹਰੀ ਮਿਰਚ ਦੀ ਤੇ ਇਹਦੀ ਲਸਣ ਦੀ ਗ੍ਰਾਈਂਡ ਕਰਕੇ ਮਸਾਲਾ ਵਧੀਆ ਕੱਦੂ ਚੰਗਾ ਬਣ ਜਾਂਦਾ ਫਿਰ। ਵਾਹਿਗੁਰੂ ਤੰਦਰੁਸਤੀ ਰੱਖੇ ਬਣਾਉਣਾ ਨੂੰ ਖਾਣ ਵਾਲਾ। ਮਿਰਚਾਂ ਕੌੜੀਆਂ ਤਾਂ ਬਹੁਤ ਨੇ ਇਹ, ਦੇਖ ਕੇ ਪਾਵਾਂਗੇ। ਨਿੱਕੀਆਂ ਮਿਰਚਾਂ ਮੋਟੀਆਂ ਨੇ ਕੌੜੀਆਂ। ਤੇ ਨਿਕਲੀ ਜੀ ਵੀ ਨਹੀਂ ਖਾਂਦੇ ਸਾਡੇ, ਖਾਣਗੇ ਵੀ ਕਰਾਰੀ ਹੁਣ ਤਾਂ। ਬਸ ਇੰਨੀਆਂ ਕੀ ਪਾ, ਮਿੱਠੀ ਜੀ ਦਾਲ ਵਧੀਆ ਲੱਗੂ ਕੱਦੂ ਦੀ। ਅੱਧਾ ਉਹਦੇ ਕਿ ਤੁਹਾਨੂੰ ਗੰਢਾ ਹੀ ਛਿੱਲ ਦਿੰਦੀ ਆ ਪਹਿਲਾਂ,
ਆਦਾ ਵੀ ਕੱਟਿਆ ਜਾਂਦਾ ਇਹ 'ਚ।
ਅੱਧਾ ਵੀ ਕੱਟਿਆ ਜਾਂਦਾ, ਲੈ ਫਿਰ ਆਹ ਕੱਟ ਦੇ ਅੱਧਾ।
ਮਿਰਚਾਂ ਵੀ ਕੱਟੀਆਂ ਜਾਂਦੀਆਂ ਨੇ, ਲਸਣ ਵੀ ਕੱਟਿਆ ਜਾਂਦਾ।
ਲੈ ਇੰਨਾ ਕੁਛ ਵੀ ਕੱਟਿਆ ਜਾਂਦਾ ਇਹ 'ਚ, ਮੈਨੂੰ ਤਾਂ ਚਲਾਉਣਾ ਔਖਾ ਲੱਗਦਾ। ਦੋ ਗੰਢੇ ਪਾਵਾਂਗੇ, ਬਾਹਲੇ ਨਹੀਂ ਪਾਉਂਦੇ, ਮਹਿੰਗੇ ਨਹੀਂ ਬਣੇ ਗੰਢੇ। ਦੋ ਵਾਧੂ ਨੇ ਮਸਾਲੇ 'ਚ।
ਕੱਟ ਦੋ, ਅੱਧਾ ਕੱਟ ਦੋ, ਚਾਲੂ ਕਰ ਦੋ ਫਿਰ। ਐ
ਕਿਵੇਂ ਲੰਮੇ ਲੋਟ ਕੇ ਕਿਵੇਂ ਹੈਂ?
ਐ ਹਾਂ।
ਤੇਰੀ ਮੰਮਾ ਤਾਂ ਭਾਵੇਂ ਚਲਾ ਲਿਆ, ਆਪਾਂ ਕਿੱਥੇ ਚਲਾਉਣਾ ਹੁਣ। ਦਾਬ ਨਹੀਂ ਆਉਂਦੀ ਆਪਾਂ ਤੋਂ ਸਮਾਰ ਕੇ।
ਤੇ ਮੜਾ
ਤੇਰੀ ਮੰਮਾ ਨੇ ਕੱਟੇ ਤੇ ਉਹਦੇ ਉਹ ਬਣਾਈ ਸੀ ਸਬਜ਼ੀ ਭਰੰਗੀਆਂ ਦੀ, ਕੌਲਾ ਗੰਢਾ ਨਾ ਮਿੰਟ ਚ ਕੱਟ ਲਿਆ।
ਇਹ ਮੜੀ ਲਸਣ ਹੋ ਗਿਆ।
ਇੱਥੇ ਥੱਲੇ ਧਰ ਕੇ ਦਾਬ ਤਾਂ ਦਾਬ ਨਾਲ ਕੱਟਿਆ ਜਾਊ ਪੁੱਤ, ਇਹ ਜਮਾ ਥੱਲੇ ਧਰ ਕੇ ਕੱਟਿਆ ਜਾਂਦਾ ਹੁੰਦਾ ਇਹਦੇ ਦਾਬ ਨਾਲ, ਪੂਰੀ ਜ਼ੋਰ ਦੀ ਦਾਬ ਆ ਕੇ। ਬਸ ਮਸਾਲਾ ਬਹੁਤ ਹੈ ਇੰਨਾ। ਥੱਲੇ ਧਰ ਕੇ ਥੱਲੇ ਬੈਠ, ਫੇਰ ਦਾਬ ਨਾਲ ਕੱਟ। ਇਹਨੂੰ ਤਾਂ ਚਲਾਉਣਾ ਨਹੀਂ ਆਉਂਦਾ ਭਾਈ। ਨਾ ਵਾਧੂ ਹੋ ਗਿਆ ਕੱਦੂ, ਆਪਾਂ ਚੀਰਦੇ ਨਹੀਂ ਇੰਨਾ ਕੀ ਕਰਨਾ। ਮੈਂ ਸੰਗ ਮੂੰਹ ਚ ਬਸ ਇਹਨੂੰ ਪਿਆਜ਼ ਕੱਟ ਦੇ, ਚਲੋ ਗ੍ਰਾਈਂਡ ਤਾਂ ਕਰੂਗੀ ਮਸਾਲਾ, ਫੇਰ ਚੱਕ ਲਾਂਗੇ ਇਕੱਠੇ ਹੀ। ਜਮਾ ਨਿੱਕਾ ਕਰੇਂਗੀ ਨੀਤੂ ਭਾਈ ਆਪਦਾ ਕਰਤੱਬ ਦੇਖਦੀ ਆ, ਸੋਹਣਾ ਕੱਟਦੀ ਆ ਨੀਚੇ ਤਾਂ ਮਸਾਲਾ।
ਨੇ ਲਸਣ ਕਰ ਲਿਆ ਹੈਗਾ, ਚੀਰ ਚੀਰ ਲਿਆ ਹੈਗਾ ਤੇ ਹੁਣ ਆਪਾਂ ਗੰਢਾ ਪਾ ਕੇ ਦੇਖਦੇ ਹਾਂ। ਗੰਢੇ ਨੂੰ ਜੀ ਆਪਾਂ ਦੋ ਵਾਰੀ ਪਾਵਾਂਗੇ ਕਿਉਂਕਿ ਇਹ ਬਰੀਕ ਘੱਟ ਹੋਇਆ ਹੈਗਾ, ਇਹ ਲੰਬੇ ਲੰਬਾ ਕੱਟਿਆ ਗਿਆ। ਇੱਕ ਵਾਰੀ ਜਦੋਂ ਹੋਰ ਕੱਟ ਲਾਂਗੇ ਇਹ ਬਰੀਕ ਹੋ ਜਾਊਗਾ ਜਮਾ।
ਤਾਂ ਸਹੀ ਗੱਲ ਤੇ ਫੇਰ ਜੀ ਦਾ ਬਣਾ ਬਸ ਤੈਨੂੰ ਚਲਾਉਂਦਾ ਹੁਣ ਆ ਗਿਆ ਇਹ। ਤੇ ਤੇਰੀ ਮੰਮਾ ਫਿਰ ਭੁੰਨ ਕੇ ਬਣਾ ਲੈ।
ਮਾੜਾ ਜਿਹਾ ਜ਼ੋਰ ਤਾਂ ਪਰ ਲੱਗਦਾ ਹੀ ਆ।
ਹਮਨੇ ਫਿਰ ਗ੍ਰਾਈਂਡ ਕਰਾਂਗੇ ਕਿ ਐਂ ਚੀਰਾਂਗੇ ਮਸਾਲਾ?
ਮਿਰਚਾਂ ਵੀ ਉਹ ਹੋ ਗਈਆਂ।
ਫਿਰ ਤਾਂ ਮਿਰਚਾਂ ਚੀਰ ਦਿੰਨੀ ਆ, ਜੇ ਤਾਂ ਗ੍ਰਾਈਂਡ ਨਹੀਂ ਕਰਨੀਆਂ।
ਬਸ ਨਹੀਂ ਤੂੰ ਤੂੰ ਰਹਿਣ ਦੇ, ਮੈਂ ਆਪੇ ਉਹ ਕਰ ਦੂੰ।
ਉਹ ਗ੍ਰਾਈਂਡ ਕਰੂਗੀ,
ਗ੍ਰੈਂਡ।
ਹੂੰ, ਐਂ ਕਰਿਆ।
ਗ੍ਰਾਈਂਡ ਕਰੂ ਮਸਾਲਾ। ਚੱਲ ਤਾਂ ਤੂੰ ਕੱਟ ਲਿਆ ਸੋਹਣਾ, ਗ੍ਰਾਈਂਡ ਕਰਕੇ ਵਧੀਆ ਬਣ ਜੂਗਾ।
ਚਲ ਫਿਰ ਮੈਂ
ਚੱਲ ਤੂੰ ਕੱਟ ਲੈ ਕੇਰਾ ਮੋਟਾ ਤੇ ਕੇਰਾ ਕੇਰਾ ਕੱਟ ਦੇ ਹਨਾ, ਕੇਰਾ ਕੇਰਾ ਕੱਟ ਦੇ।
ਮਿਰਚਾਂ ਵੀ ਕੱਟਣੀਆਂ।
ਮਿਰਚਾਂ ਕੱਟਣੀਆਂ ਨਹੀਂ, ਗ੍ਰਾਈਂਡ ਕਰਕੇ ਉਹਦੇ ਨਾਲ ਫਿਰ ਵਧੀਆ ਘੁਲ ਜਾਂਦੀ ਹੈ ਕੱਦੂ ਦੀ ਸਬਜ਼ੀ।
ਠੀਕ।
ਜਿਹੜਾ ਤੇਰਾ ਚਾਅ ਪੂਰਾ ਹੋ ਗਿਆ। ਕੰਮ ਤਾਂ ਜਵਾਕ ਨੂੰ ਸਾਰੇ ਹੀ ਲਾਉਣੇ ਚਾਹੀਦੇ ਨੇ। ਇਹ ਕੱਢਤਾ ਇੰਨਾ
ਇਹ ਜੋ
ਇੰਨਾ ਗੰਢਾ ਖਰਾਬ ਕਰਨਾ ਇਹਨੂੰ ਕੀ ਹੋਇਆ? ਲੈ ਕਰ ਦੇ ਕੱਢਾਂ ਮੜ ਜੇ ਕਰ ਦੇ ਫੜਾ ਨੱਕ ਕੱਢਾ ਇਹਦਾ।
ਹਾਏ ਕਦੋਂ ਬੋਲ ਦੂੰਗਾ ਉਹ।
ਆਹ ਤਾਂ ਨੱਕ ਵੜਤਾ ਪੁੱਤ, ਨੱਕ ਰਹਿ ਗਿਆ ਤੀਗਾ।
ਤੇ ਹੁਣ ਸਾਡੇ ਐਗਜ਼ਾਮ ਮੁੱਕ ਗਏ ਨੇਗੇ ਤੇ ਅੱਜ ਸਾਨੂੰ ਹਾਫ ਡੇ ਛੁੱਟੀ ਹੋਈ ਹੈਗੀ, ਡੇਢ ਵਜੇ ਛੁੱਟੀ ਹੋ ਗਈ ਸੀਗੀ ਜੀ ਅੱਜ ਸਾਨੂੰ। ਵੈਸੇ ਟੀਚਰਾਂ ਨੂੰ ਤਾਂ ਉਹੀ ਟਾਈਮ ਹੋਊਗੀ ਛੁੱਟੀ। ਕੇਰਾਂ ਸਾਡੇ ਹੁਣ ਐਗਜ਼ਾਮ ਹੋ ਗਏ ਨੇ, ਮੁੱਕ ਗਏ ਨੇ। ਅੱਜ ਲਾਸਟ ਐਗਜ਼ਾਮ ਸੀਗਾ ਕੰਪਿਊਟਰ ਦਾ। ਇਹ ਵੈਸੇ ਤਾਂ ਵਧੀਆ ਕੱਟਦਾ ਇਹ ਊਂ ਆਪਾਂ। ਦਾਦੀ ਨੇ ਕੱਟਦੇ ਸੀਗੇ ਗੰਢੇ। ਤੇ ਇਹ ਮਸ਼ੀਨ ਹੈਗੀ, ਇਹਨੂੰ ਪਿੱਛੋਂ ਖੋਲ ਕੇ ਨਾ ਇਹਦੇ 'ਚ ਜਿਹੜਾ ਕੁਝ ਵੀ ਆਪਾਂ ਪਾਉਣਾ ਚਾਹੁੰਦੇ ਹਾਂ ਉਹ ਪਾ ਕੇ ਇਹਦੇ 'ਚ ਲੰਮ ਲੰਬੇ ਲੋਟ ਕੱਟਿਆ ਜਾਂਦਾ ਗਾ। ਬਸ ਦੱਬ ਕੇ ਵਧੀਆ ਇਹਦੇ 'ਚੋਂ ਆ ਜਾਂਦਾ ਪਰੇ। ਆਪਾਂ ਨੇ ਇੱਕ ਤਾਂ ਜੀ ਕੱਟੇ ਸੀਗੇ ਪਿਆਜ਼, ਇੱਕ ਲਸਣ, ਇੱਕ ਗੰਢੇ, ਬਹੁਤ ਵਧੀਆ ਪਤਲੇ ਕੱਟੇ ਗਏ ਨੇਗੇ। ਤੇ ਮਿਰਚਾਂ ਮੰਮਾ ਗ੍ਰਾਈਂਡ ਕਰਨਗੇ। ਤੇ ਚਲੋ ਹੁਣ ਆਪਣਾ ਕੰਮ ਵੀ ਹੋ ਗਿਆ ਜੀ, ਬਾਅਦ ਚ ਮਿਲਦੇ ਹਾਂ।